ਮੈਂ ਤੁਹਾਨੂੰ ਕੀ ਲੱਗਦਾ ਵੀ ਯਾਰੀ ਡਿੰਪੀ ਨੇ ਤੋੜੀ ਕਿ sukhbir badal?
ਵੀ ਇਹ ਗੱਲ ਦਾ ਤਾਂ ਲੱਗਦਾ ਵੀ ਜਿਹਨੇ ਡਿੰਪੀ ਨੇ ਇਹ ਸੋਚਿਆ ਵੀ ਇਹਨਾਂ ਦੀ ਦੋ ਢਾਈ ਸਾਲ ਰਹੂਗੀ ਆਪਣੀ ਸਰਕਾਰ ਤੇ ਆਪਾਂ ਜਿਹੜੀਆਂ ਕੋਈ ਬੱਸਾਂ ਬੁੱਸਾਂ ਖੜ੍ਹੀਆਂ ਜਾਂ ਕੋਈ ਹੋਰ ਕੰਮ ਉਹ ਆਪਣੇ ਦੋ ਢਾਈ ਸਾਲ ਤਾਂ ਚੱਲਣਗੇ। ਇਹ ਜਿਹੜੇ ਡਿੰਪੀ ਹੈ ਜਿੱਤ ਜਾਂਦਾ, ਹਾਂ ਜੇ ਅਕਾਲੀਆਂ ਅਕਾਲੀਆਂ 'ਚ ਹੀ ਖੜਾ ਰਹਿੰਦਾ ਤੇ ਅਕਾਲੀਆਂ ਨਹੀਂ ਉਹ ਟਿਕਟ ਲੈਂਦਾ ਤੇ ਲੋਕਾਂ ਨੂੰ ਹਮਦਰਦੀ ਸੀ ਵੀ ਇਹ ਦੋ ਤਿੰਨ ਵਾਰੀ ਹਰ ਗਿਆ ਤੇ ਖਬਰਾਂ ਸਾਡੇ ਵਰਗੇ ਵੀ ਪਾ ਜਾਂਦੇ, ਯਾਰ ਆਈ ਵਾਰੀ ਹਰ ਜਾਂਦਾ, ਐਤਕੀ ਇਹਨੂੰ ਪਾ ਦਈਏ। ਇਹਨਾਂ ਨੇ ਸਾਡੇ ਨਾਲ ਯਾਰੀ ਮਨਪ੍ਰੀਤ ਨੇ ਤੋੜੀ ਜਿਹੜਾ ਇੱਥੋਂ ਸਾਨੂੰ ਛੱਡ ਗਿਆ ਤੇ ਸਾਨੂੰ ਤਾਂ ਫਿਰ ਅਕਸਰ ਜਿਹੜਾ ਆਇਆ ਉਹਦੇ ਨਾਲ ਖੜਨਾ ਹੀ ਪੈਣਾ ਸੀ ਹੋਰ ਨਾ। ਇਹਦੇ ਨਾਨੇ ਦੀ ਨਾ, ਇਹਦੇ ਨਾਨੇ ਤੇ ਮਤਲਬ ਮੇਰੇ ਸਹੁਰੇ ਦੀ ਪੱਗ ਵੱਟੀ ਹੈ, ਤਾਂ ਹੀ ਮੈਂ ਇਹਦੇ ਬੰਨੀ ਰਿਹਾ।
ਮਨਪ੍ਰੀਤ ਬੰਨੀ ਪੱਗ ਵੱਟ ਭਰਾ ਸੀ ਹੈ।
ਹਾਂ, ਮਨਪ੍ਰੀਤ ਪਣਕ ਇਹਦਾ ਨਾਨਾ ਤੇ ਮੇਰਾ ਸਹੁਰਾ ਪੱਗ ਵੱਟ ਸੀਗੇ।
ਘਰੇ ਤੁਸੀਂ ਫੋਟੋ ਲਾਈ ਹੋਈ ਹੈ ਇਹਨਾਂ ਦੀ, ਇਹਨਾਂ ਇਹਨਾਂ ਦੀ ਫੋਟੋ ਘਰੇ ਲੱਗੀ, ਪਰ ਕਹਿੰਦੇ ਵੋਟ ਨਹੀਂ ਪਾਉਣੀ।
ਲੱਗੀ ਹੈ ਮੇਰੇ। ਨਹੀਂ, ਵੋਟ ਉਦੋਂ ਪਾਈਆਂ, ਹੁਣ ਨਹੀਂ। ਕਿਉਂ ਹੁਣ ਫਿਰ ਜਦੋਂ ਇੱਕ ਬਦਲ ਬਿੰਦੇ ਬਿੰਦੇ ਬਦਲਿਆ ਨਹੀਂ ਜਾਂਦਾ।
amrita warring ਤਾਂ ਕਹਿੰਦੀ ਮੈਂ ਧੀ ਐ ਹਲਕੇ ਦੀ।
ਨਹੀਂ, ਸਾਡੇ ਭਾ ਦੀ ਕੋਈ ਧੀ ਨਹੀਂ। ਮੇਰੇ ਘਰ ਵਾਲੇ ਦੀ ਲੱਤ ਟੁੱਟ ਗਈ, amrita warring ਪਤਾ ਲੈਣ ਜ਼ਰੂਰ ਆਈ। ਸਰਪੰਚ ਸਾਹਿਬ ਉਹਦਾ ਆਪਦਾ ਬੰਦਾ ਸੀ ਤੇ ਪਤਾ ਲੈਣ ਵੀ ਨਹੀਂ ਆਇਆ ਜੀ।
ਬਾਕੀ ਐਂ ਜੀ, ਪਹਿਲਾਂ ਤਾਂ ਭਰਾ ਬਣਦਾ ਸੀ ਇੱਥੇ ਤੇ ਹੁਣ ਤੁਸੀਂ ਵੇਖੋ ਧੀ ਕਿਵੇਂ ਲੱਗੂਗੀ ਜੀ।
ਤੁਸੀਂ ਦੇਖੋ ਤੇ ਇੱਕ ਪਾਸੇ ਸਾਡਾ ਆ ਕੇ ਪਹਿਲਾਂ ਪੋਤਾ ਨਾ ਹੁੰਦਾ ਸੀ ਤੇ ਹੁਣ ਸਾਡੇ ਪਿੰਡ ਦਾ ਜਵਾਈ ਬਣੀ ਜਾਂਦਾ ਜੀ ਉਹ।
ਜੇਕਰ ਹੁਣ ਸਾਡੀ ਗਰੀਬਾਂ ਦੀ ਵਾਰੀ ਆਈ ਸੀ ਨਾ, ਪਿੱਛਾ ਕਰਕੇ ਝਾਕਣ ਲੱਗ ਗਏ ਲੋਕ ਵੀ ਕਿਉਂਕਿ ਗਰੀਬ ਉੱਠੇ ਤਾਂ ਕਰਕੇ।
ਭਾਈ ਤੁਹਾਡੇ ਗਰੀਬਾਂ ਦਾ ਸਰਪੰਚ ਬਣਾਇਆ, ਹੋਰ ਕਿਹਦਾ ਬਣਾਇਆ ਸਰਪੰਚ?
ਹਾਂ, ਹੁਣ ਸਰਪੰਚ ਕਿਹਦਾ ਬਣਿਆ?
ਇਹਨਾਂ ਦਾ ਹੀ ਹੈ, ਗਰੀਬਾਂ ਦਾ ਹੀ। ਉਹ ਅਕਾਲੀਆਂ 'ਚ ਹੀ ਖੜਾ ਰਹਿੰਦਾ ਨਾ ਤੇ ਉਹ ਜਾਣੇ ਪੂਰਾ ਵਧੀਆ ਸੀ, ਚੱਲ ਐਤਕੀ ਤਾਂ ਫੇਰ ਸਹੀ। ਤੇ ਜਾਣੇ ਜਿਹੜਾ ਦਲ ਬਦਲੂ ਨੂੰ ਲੋਕ ਓਡਾ ਚੰਗਾ ਨਹੀਂ ਸਮਝਦੇ।
ਦਲ ਬਦਲੂ ਤਾਂ ਫਿਰ ਮਨਪ੍ਰੀਤ ਵੀ ਆ।
ਹਾਂ, ਦਲ ਤੇ ਉਹਨੂੰ ਕਿਹੜਾ ਚੰਗਾ ਸਮਝਦੇ ਆ?
ਮਤਲਬ ਰਾਜੇ ਵਾਲੀ ਗੱਲ ਤੁਸੀਂ ਕਹਿ ਤੀ।
ਪਿੰਡ ਦੇ ਵਿੱਚ ਇਹਨਾਂ ਨੇ ਕੰਮ ਕਰੇ ਨਹੀਂ ਤੇ ਬੋਤਲਾਂ ਪੀ ਕੇ ਘਰੇ ਬਹਿ ਜਾਂਦਾ ਸੀ। ਜੇ ਕੋਈ ਵਿਆਹ ਤੇ ਸਾਦਾ ਸੀ ਤੇ ਤਾਂ ਸਰਦਾਰ ਜੀ ਪੰਜ ਸੱਤ ਇਹੋ ਜਿਹੇ ਹੋਰ ਲੈ ਜਾਂਦਾ ਤੇ ਅਗਲੇ ਤਾਂ ਉੱਥੇ ਸੌ ਸੌ ਦੇਣਾ ਤੇ ਅਗਲੇ ਦਾ ਦਸ ਹਜ਼ਾਰ ਦੀ ਸ਼ਰਾਬ ਡਾ ਆਉਣੀ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। giddarbaha ਜ਼ਿਮਨੀ ਚੋਣ ਤੇ ਚੋਣਾਂ ਕੀ ਕਹਿੰਦੀਆਂ ਨੇ, ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ ਰਹਿੰਦੀਆਂ ਤੇ ਸੱਥ ਅੱਜ ਦੋਦੇ ਪਿੰਡ ਦੀ ਸਭ ਤੋਂ ਵੱਧ ਵੋਟ ਹੈ ਇਸ ਹਲਕੇ ਦੀ। ਇਸ ਪਿੰਡ ਵਿੱਚ ਬਾਬਿਆਂ ਨੇ ਪੂਰੀ ਕਹਿੰਦੇ ਵੀ ਰਮਜ ਫੜੀ ਹੋਈ ਹੈ, ਜਿੱਤੂਗਾ ਕਿਹੜਾ? ਕੀ ਲੱਗਦਾ ਬਈ ਕਿਸਮਤ ਦੇ ਦਰਵਾਜ਼ੇ ਕਿਹਦੇ ਖੁੱਲੂਗੇ?
ਇੱਧਰ ਨੂੰ ਤੋਰਦਾ।
ਆ ਮੁੰਡੇ ਨੂੰ ਪਤਾ।
ਹਾਂ, ਗੱਲ ਤਾਂ ਇੰਨੀ ਐ ਵੀ ਜਿੱਤਣ ਦਾ ਤਾਂ ਕਿਸਮਤ ਨਾਲ ਹੀ ਹੈ, ਕੀ ਪਤਾ ਕਿਹੜਾ ਜਿੱਤੂਗਾ।
ਹਾਂ,
ਤੇ ਉਹ ਸਾਰੇ ਆਪੋ ਆਪਣੇ ਜ਼ੋਰ ਲਾਈ ਜਾਂਦੇ ਆ।
ਪਿਛਲੀ ਵਾਰੀ ਤੁਸੀਂ ਸਾਨੂੰ ਇੰਟਰਵਿਊ 'ਚ ਕਿਹਾ ਸੀਗਾ ਵੀ ਸਰਬਜੀਤ ਖਾਲਸਾ ਜਿੱਤੂ, ਜਿੱਤ ਗਿਆ ਸੀ ਉਹ।
ਹਾਂ ਹਾਂ,
ਐਤਕੀ ਵੀ ਦੱਸੋ ਨਾ ਤੁਸੀਂ, ਐਤਕੀ ਗੱਲ ਦੱਬੀ ਜਾਂਦੇ ਐਤਕੀ।
ਨਹੀਂ ਐਤਕਾਰ ਤਾਂ ਨਹੀਂ, ਐਤਕਾਰ ਇੱਕੋ ਜਿਹੇ ਸਾਰੇ, ਅਜੇ ਤੱਕ ਕੋਈ ਪਤਾ ਨਹੀਂ ਲੱਗਦਾ।
ਹਾਂ, ਐ ਤਾਂ ਨਹੀਂ ਵੀ ਸਾਰੇ ਪਾਸੇ ਆਪਣੀ ਭਰੱਪਾ ਹੈਗਾ ਤਾਂ ਨਹੀਂ ਦੱਸਦੇ।
ਹਾਂ ਹਾਂ ਹਾਂ, ਨਹੀਂ ਸਾਰੇ ਪਾਸੇ ਨਹੀਂ, ਭਰੱਪਾ ਦਾ ਜਿਹੜੀ ਹੈਗੀ ਉਹ ਭਰੱਪੇ ਵਾਲੀ ਗੱਲ ਸੁਣਨੀ ਤਾਂ ਉਹ ਵੀ ਦੱਸ ਦਿੰਦੇ।
ਹਾਂ,
ਪਹਿਲੋਂ ਪਹਿਲ ਅਸੀਂ ਸੀਗੇ ਜਿਹੜਾ ਹੈਗਾ manpreet badal ਨਹੀਂ, ਜਿੰਨਾ ਚਿਰ ਉਹ ਰਿਹਾ ਸਾਡੇ ਤੇ ਉਹਦੇ ਹੀ ਰਹੇ ਹੈ।
ਓਏ ਹੋਏ, ਹਾਂ, ਹੁਣ ਵੀ ਆ ਗਿਆ ਉਹ।
ਹੁਣ ਆ ਗਿਆ ਤਾਂ ਹੁਣ ਉਹ ਪਹਿਲਾਂ ਸਾਨੂੰ ਛੱਡ ਗਿਆ,
ਬੇਵਫਾਈ ਕੀਤੀ ਹੈ।
ਜਦੋਂ ਉਹ ਇੱਥੋਂ ਛੱਡ ਗਿਆ ਇਲਾਕਾ, ਉਦੋਂ ਬਾਅਦ ਉਦੋਂ raja warring ਆ ਗਿਆ ਤੇ ਅਸੀਂ ਰਾਜੇ ਵੜਿੰਗ ਨਹੀਂ ਹੋ ਗਏ।
ਹਾਂ। ਹੂੰ
ਹੁਣ ਜੇ raja warring ਇੱਥੋਂ ਭੱਜ ਜਾਂਦਾ ਤਾਂ ਅਸੀਂ ਮਨਪ੍ਰੀਤ ਨੂੰ ਪਾ ਦਿੰਦੇ। ਹੁਣ raja warring ਜੇ ਇੱਥੇ ਹੀ ਖੜ੍ਹਾ ਤੇ ਹੁਣ ਸਾਨੂੰ ਅਸੀਂ ਤਾਂ ਰਾਜੇ ਵੜਿੰਗ ਨੂੰ ਵੋਟਾਂ ਪਾਉਣੀਆਂ।
ਹੂੰ ਮਤਲਬ ਪਹਿਲੀ ਛੱਡ ਗਈ ਤਾਂ ਦੂਜੀ ਲਿਆਉਂਦੀ, ਹੁਣ ਦੋਨੇ ਆ ਖੜ ਗਈਆਂ।
ਹਾਂ, ਹੁਣ ਦੋਨੇ ਆ ਖੜੀਆਂ ਤੇ ਹੁਣ ਇਉਂ ਆ ਵੀ ਹੁਣ ਫਿਰ ਜਿਹਦੇ ਮਗਰ ਆ ਉਹ ਬਿੰਦੇ ਬਿੰਦੇ ਬਦਲਣਾ ਤਾਂ ਥੋੜ੍ਹਾ, ਉਦੋਂ ਉਹੀ ਬਦਲਿਆ ਸੀਗਾ ਮਨਪ੍ਰੀਤ, ਅਸੀਂ ਤਾਂ ਉਦੋਂ ਵੀ ਨਹੀਂ ਬਦਲੇ ਜੇ ਖੜਾ ਰਹਿੰਦਾ ਤਾਂ।
ਓਏ ਹੋਏ, ਤੇ ਤੀਜੀ ਦਾ ਕੀ ਹਿਸਾਬ ਆ ਫਿਰ?
ਜਿਹੜੀ ਤੀਜੀ ਹੈਗੀ ਆ, ਕੰਮ ਤਾਂ ਸਾਰਿਆਂ ਨੂੰ ਪਹਿਲਾਂ ਮਨਪ੍ਰੀਤ ਕਿਆਂ ਨੇ ਬਾਹਲਾ ਕਰਿਆ ਇੱਥੇ ਜਾਣੀ ਦੋਦੇ 'ਚ।
ਹਾਂ ਹਾਂਜੀ
ਉਹ ਤੋਂ ਬਾਅਦ ਰਾਜੇ ਵੜਿੰਗ ਨੇ ਵੀ ਜਿੰਨਾ ਹੋਇਆ ਸਾਰਾ ਕਰਿਆ।
ਹਾਂ
ਤੇ ਜਿਹੜਾ ਹੈਗਾ ਤੀਜੀ ਧਿਰ, ਤੀਜੀ ਧਿਰ ਤਾਂ ਉਹਦੀ ਊਂ ਹੀ ਕਿਸਮਤ ਹਾਰਦੀ ਜਾਂਦੀ ਹੈ। ਉਹ ਅਕਾਲੀਆਂ 'ਚ ਹੀ ਖੜਾ ਰਹਿੰਦਾ ਨਾ ਤੇ ਉਹ ਜਾਣੀ ਪੂਰਾ ਵਧੀਆ ਸੀ, ਚੱਲ ਐਤਕੀ ਤਾਂ ਫੇਰ ਸਹੀ।
ਹਾਂ ਹਾਂ
ਤੇ ਜਾਣੀ ਜਿਹੜਾ ਦਲ ਬਦਲੂ ਨੂੰ ਲੋਕ ਓਡਾ ਚੰਗਾ ਨਹੀਂ ਸਮਝਦੇ।
ਦਲ ਬਦਲੂ ਤਾਂ ਫਿਰ ਮਨਪ੍ਰੀਤ ਵੀ ਆ।
ਹਾਂ, ਦਲ ਤੇ ਉਹਨੂੰ ਕਿਹੜਾ ਚੰਗਾ ਸਮਝਦੇ ਹੈ
ਅੱਛਾ, ਮਤਲਬ ਰਾਜੇ ਵਾਲੀ ਗੱਲ ਤੁਸੀਂ ਕਹਿ ਤੀ।
ਹੈਂ ਜਾਣੀ ਤੇ ਤਾਂ ਹੀ ਅਸੀਂ ਆਪ ਵੀ ਨਹੀਂ ਦਲ ਬਦਲ ਕੇ ਰਾਜੀ ਵੀ ਪਹਿਲਾਂ ਉਹ ਆਪ ਬਦਲਿਆ ਸੀ ਤੇ ਹੁਣ ਵੀ ਜਿੱਥੇ ਖੜੇ ਆ ਖੜੇ ਆ, ਜਦੋਂ ਫੇਰ ਵੇਖੀ ਜਾਊ।
ਹਾਂ, ਫੇਰ ਵੇਖ।
ਯਾਨੀ ਬੰਦੇ ਤਿੰਨੇ ਹੀ ਚੰਗੇ ਆ, ਕੋਈ ਐਡਾ ਮਾੜਾ ਨਹੀਂ।
ਤੇ ਆ ਤੁਸੀਂ ਡੰਡ ਵੀ ਲਾਤੀ ਤੇ ਨਾਲੇ ਕਹਿਤਾ ਵੀ ਚੰਗੇ ਤਿੰਨੇ ਹੀ ਆ।
ਹਾਂ ਹਾਂ, ਤਿੰਨੇ ਚੰਗੇ ਆ।
ਇਹ ਵੀ ਸਹੀ ਆ
ਆ ਵੀ ਆਮ ਗਿੱਦੜਬਾਹੇ ਦੇ ਵਿੱਚ ਸੀਗਾ, ਜਦੋਂ ਇੰਨੀ ਵਾਰੀ ਅੱਗੇ ਹੋ ਗਿਆ ਸੀ ਤੇ ਇੱਕ ਵਾਰੀ ਐਡ ਕਹਿ ਰਹੇ ਨਾ ਜਿਹੜਾ ਤੁਹਾਡਾ ਇਹ ਜਿਹੜਾ dimpy ਹੈ ਇਹ ਜਿੱਤ ਜਾਂਦਾ।
ਜੇ ਅਕਾਲੀਆਂ ਵੱਲੋਂ ਆਉਂਦਾ।
ਹਾਂ, ਜੇ ਅਕਾਲੀਆਂ ਅਕਾਲੀਆਂ 'ਚ ਹੀ ਖੜਾ ਰਹਿੰਦਾ ਤੇ ਅਕਾਲੀਆਂ ਨਹੀਂ ਉਹ ਟਿਕਟ ਲੈਂਦਾ ਤੇ ਲੋਕਾਂ ਨੂੰ ਹਮਦਰਦੀ ਸੀ ਵੀ ਇਹ ਦੋ ਤਿੰਨ ਵਾਰੀ ਹਰ ਗਿਆ ਤੇ ਖਬਰਾਂ ਸਾਡੇ ਵਰਗੇ ਵੀ ਪਾ ਜਾਂਦੇ, ਯਾਰ ਆਈ ਵਾਰੀ ਹਰ ਜਾਂਦਾ, ਐਤਕੀ ਇਹਨੂੰ ਪਾ ਦਈਏ।
ਆਹੋ,
ਬਸ ਸਿਰਫ ਉਹ ਬਦਲਣ ਨਾਲ ਵੇਖੋ ਵੀ ਕੀ ਬਣਦਾ ਹੁਣ।
ਉਹਨੇ sukhbir badal ਨੂੰ ਛੱਡ ਕੇ ਭਗਵੰਤ ਨਾਲ ਯਾਰੀ ਪਾ ਲਈ।
ਹਾਂ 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 ਹਾਂ, ਤੇ ਤਾਂ ਹੀ ਵੀ ਜਾਣੇ ਲੋਕਾਂ ਦੇ ਮਨਾਂ ਦਾ ਅਜੇ ਪਤਾ ਨਹੀਂਗਾ।
ਅਕਾਲੀਆਂ ਨੂੰ ਤੁਹਾਨੂੰ ਕੀ ਲੱਗਦਾ ਚੋਣ ਲੜਨੀ ਚਾਹੀਦੀ?
ਅਕਾਲੀਆਂ ਨੂੰ ਚੋਣ ਤਾਂ ਲੜਨੀ ਚਾਹੀਦੀ ਸੀ, ਆਪਦੀ ਪਾਰਟੀ ਛੱਡਣੀ ਨਹੀਂ ਚਾਹੀਦੀ ਸੀ।
ਵੈਸੇ ਤੁਹਾਨੂੰ ਕੀ ਲੱਗਦਾ ਵੀ ਯਾਰੀ ਡਿੰਪੀ ਨੇ ਤੋੜੀ ਕਿ sukhbir badal ਨੇ?
ਵੀ ਇਹ ਗੱਲ ਦਾ ਤਾਂ ਲੱਗਦਾ ਵੀ ਜਾਣੀ dimpy ਨੇ ਇਹ ਸੋਚਿਆ ਵੀ ਇਹਨਾਂ ਦੀ ਦੋ ਢਾਈ ਸਾਲ ਰਹੂਗੀ ਆਪਣੀ ਸਰਕਾਰ ਤੇ ਆਪਾਂ ਜਿਹੜੀਆਂ ਕੋਈ ਬੱਸਾਂ ਬੁੱਸਾਂ ਖੜੀਆਂ ਜਾਂ ਕੋਈ ਹੋਰ ਕੰਮ ਉਹ ਆਪਣੇ ਦੋ ਢਾਈ ਸਾਲ ਤਾਂ ਚੱਲਣਗੇ ਹੀ।
ਹਾਂ, ਮਤਲਬ ਯਾਰੀ ਸੁਖਬੀਰ ਨੇ ਨਹੀਂ ਛੱਡੀ, ਡਿੰਪੀ ਨੇ ਤੋੜੀ।
ਹਾਂ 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 ਹਾਂ।
ਦੇਖ ਲਓ ਵੀ ਸੱਥਾਂ 'ਚ ਗੱਲ ਹੁੰਦੀ ਹੈਗੀ ਵੀ ਕਿਹਨੇ ਤੋੜੀ। ਆਹ ਮੁੰਡੇ ਤੋਂ ਵੀ ਪੁੱਛ ਲਈਏ।
ਆ ਇਹ ਸਾਰਿਆਂ ਤੋਂ ਪੁੱਛੀ ਤੇ ਤਾਂ ਹੀ ਤਾਂ ਤੁਹਾਨੂੰ ਆਖੀ ਜਾਂਦੇ ਵੀ ਸਾਡੇ ਨਾਲ ਯਾਰੀ ਮਨਪ੍ਰੀਤ ਨੇ ਤੋੜੀ ਜਿਹੜਾ ਇੱਥੋਂ ਸਾਨੂੰ ਛੱਡ ਗਿਆ,
ਹਾਂ,
ਤੇ ਸਾਨੂੰ ਤਾਂ ਫਿਰ ਅਕਸਰ ਜਿਹੜਾ ਆਇਆ ਉਹਦੇ ਨਾਲ ਖੜਨਾ ਹੀ ਪੈਣਾ ਸੀ ਹੋਰ ਨਾ।
ਲੈ ਵੀ ਮਨਪ੍ਰੀਤ ਹੋਣੀ ਆ ਗਏ, ਕਿੱਡੀ ਵੱਡੀ ਉਮਰ ਦਿਖਾਓ ਮਾੜਾ ਪਿੱਛੇ। ਇੰਟਰਵਿਊ ਚੱਲਦੀ ਦੇ ਵਿੱਚ ਮਨਪ੍ਰੀਤ ਨੇ ਕਹਿੰਦੇ ਯਾਰੀ ਤੋੜਤੀ ਤੇ ਨਾਲ ਹੀ ਮਨਪ੍ਰੀਤ ਦੇ ਸਮਰਥਕ ਆ ਗਏ ਵੀ ਵੋਟਾਂ ਮੰਗਣ। ਕਿਹਨੂੰ ਕਿਹਨੂੰ ਵੋਟ ਪਾਈਏ ਦੱਸੋ?
ਮਨਪ੍ਰੀਤ
ਮਨਪ੍ਰੀਤ ਨੂੰ ਹੀ।
ਹਾਂਜੀ।
ਹਾਂਜੀ।
ਕਿਉਂ
ਵਾਧੂ ਕੰਮ
ਕੰਮ ਬਹੁਤ
ਬਹੁਤ ਕੰਮ ਕੀਤੇ ਆ ਜੀ ਉਹਨੇ।
ਕੀਤੇ ਜੀ ਉਹਨਾਂ ਨੇ, ਗਾਂਹ ਨੂੰ ਵੀ ਬਹੁਤ ਕਰਾਉਣਗੇ ਜੀ।
ਉਹ ਤੇ ਤੇਰੀ ਵੋਟ ਬਣੀ ਆ?
<laughs> ਨਹੀਂ ਬਣੀ।
ਵੋਟ ਨਹੀਂ ਬਣੀ, ਪਰ ਕੰਮ ਕਰਵਾਉਣੇ ਜ਼ਰੂਰੀ ਹੈ ਜੀ।
ਅਸੀਂ ਨੌਕਰੀਆਂ ਲੈਣੀਆਂ ਜੀ।
ਕਿਉਂਕਿ ਕੰਮ ਹੋ ਵੀ ਰਹੇ ਆ ਜੀ। ਅਸੀਂ ਪਹਿਲਾਂ ਰਾਜੇ ਨਾਲ ਸੀਗੇ, ਰਾਜੇ ਨੇ ਸਾਡਾ ਕੋਈ ਕੰਮ ਨਹੀਂ ਕਰਵਾਇਆ।
ਓਏ ਹੋਏ ਹੋਏ, ਤਾਂ ਵੱਡੀ ਗੱਲ ਕਰਤੀ। ਇੱਧਰ ਦੀ ਆਉਂਦੇ ਮਾੜਾ ਜਿਹਾ, ਮਾਈਕ ਦੂਰ ਪੈਂਦਾ ਸੀਗਾ ਜੀ। ਕਿਵੇਂ
ਰਹੇ ਜੀ ਰਾਜੇ ਦੇ ਰਾਜ ਚ।
ਸਰਪੰਚ ਆ ਵੀਰੇ।
ਦੋਦੇ ਹੁਣ ਜਿੱਤੇ ਤੁਸੀਂ?
ਹਾਂਜੀ।
ਨਹੀਂ, ਪਿਛਲੀ ਵਾਰ ਸਾਢੇ ਨੌ ਸਾਲ ਕਰੀ ਹੈ ਜੀ ਇਹਨਾਂ ਨੇ ਸਰਪੰਚੀ।
ਹਾਂ, ਨਹੀਂ, ਹੁਣ ਐਤਕੀ ਪਿਛਲੀ ਵਾਰ ਜਿੱਤੇ ਸੀ, ਪਰ ਸਾਡਾ ਦਸ ਸਾਲਾਂ ਦੇ ਵਿੱਚ ਕੰਮ ਕੋਈ ਵੀ ਨਹੀਂ ਹੋਇਆ।
congress ਵੱਲੋਂ ਸਰਪੰਚ ਸੀ, ਕਿਉਂ ਨਹੀਂ ਕੰਮ ਹੋਇਆ ਤੁਹਾਡਾ?
ਹਾਂਜੀ, ਹੋਇਆ ਹੀ ਨਹੀਂ, ਅੱਗੇ ਹੋਣ ਹੀ ਨਹੀਂ ਦਿੱਤਾ ਕਿਸੇ ਨੇ। ਲੋਕੀ ਸਾਡੇ ਨਾਲ ਨਾਰਾਜ਼ ਬਹੁਤ ਹੋ ਗਏ। ਐਤਕੀ ਵੋਟ ਸਾਡੀ ਤਾਂ ਖਰਾਬ ਹੋ ਗਈ।
ਉਹਨਾਂ ਨੇ ਕੀ ਕਰਿਆ ਜੀ? ਕੋਠਿਆਂ ਦੇ ਵਿੱਚੋਂ ਵੀ ਕਮਿਸ਼ਨ ਖਾਧੇ ਆ ਤੇ ਜਿਹੜੀਆਂ ਫਲੱਸ਼ਾਂ ਗਰੀਬਾਂ ਦੀਆਂ, ਉਹਨਾਂ ਚੋਂ ਵੀ ਖਾਧੇ ਜੀ।
ਖਾਲੀ ਚੈੱਕ ਦੇ ਤੇ ਉਹ ਹੁਣ ਲੋਕ ਕਹਿੰਦੇ ਸਰਪੰਚ ਨੇ ਖਾਲੀ ਚੈੱਕ ਦੇ ਤੇ, ਜਿਵੇਂ ਸਾਨੂੰ ਚੈੱਕ ਪਿੱਛੋਂ ਮਿਲੇ ਉਵੇਂ ਅਸੀਂ ਚੈੱਕ ਵੰਡਤੇ ਆ, ਹਨਾ।
ਆ ਜਿਹੜੇ ਬੱਚਿਆਂ ਦੀ ਵੋਟ ਨਹੀਂ ਬਣੀ, manpreet badal ਸਾਹਿਬ ਕਹਿੰਦੇ ਵੀ ਨੌਕਰੀ ਦਵਾਉਂਗੇ।
ਮੈਂ ਮੈਂ ਦਵਾਈ ਜਾਨੀ ਹੈ ਜੀ, ਮੈਂ ਆਪ ਖੁਦ ਕੰਮ ਕਰਵਾਈ ਜਾਨੀ ਹੈ।
ਕਿੰਨਾਂ ਨੂੰ ਨੌਕਰੀ ਦਵਾਤੀ ਚੱਲਦੇ ਲੱਗੇ?
ਮੇਰੀ ਚੱਲਦੇ ਇਲੈਕਸ਼ਨ 'ਚ ਨੌਕਰੀ ਨਹੀਂ ਦਵਾਈ, ਜਿਹਨੂੰ ਸਿਫਾਰਸ਼ਾਂ, ਕਈ ਸਿਫਾਰਸ਼ ਵੀ ਨਹੀਂ ਸਾਡੀ ਉੱਥੇ ਚੱਲ ਰਹੀ ਸੀਗੀ, ਹੁਣ ਸਾਡੀ ਸਿਫਾਰਸ਼ ਵੀ ਪੂਰੀ ਚੱਲ।
ਐ ਨਾ ਹੋਵੇ ਵੀ ਮੁੜ ਕੇ manpreet badal ਸਾਹਿਬ ਦਿਖਣ ਨਾ ਉਰੇ।
ਵੀਰੇ, ਜੇ ਇਹ ਝੂਠ ਵਾਲਾ ਚਾਲ ਹੁੰਦੀ ਨਾ, ਫਿਰ ਮੈਂ ਰਲਣਾ ਹੀ ਨਹੀਂ ਸੀ।
ਇਹ ਨਹੀਂ ਰਹਿੰਦੇ ਜੀ, ਇਹ ਦੇਖਣ ਨੂੰ।
ਹਾਂ
ਪਹਿਲਾਂ ਮੈਂ ਰਾਜੇ ਦੀ ਵੋਟ 'ਚ ਸਪੋਰਟ ਬਹੁਤ ਕਰਦੇ ਸੀ ਅਸੀਂ, ਪਰ ਮੈਂ ਉਹਨਾਂ ਦੀ ਇੰਨੀ ਸਪੋਰਟ ਕਦੇ ਨਹੀਂ ਕੀਤੀ ਜਿੰਨੀ ਮਨਪ੍ਰੀਤ ਦੀ ਸਪੋਰਟ ਕਰ ਰਹੀ ਹਾਂ, ਕਿਉਂਕਿ ਸਾਡੇ ਕੰਮ ਆਪਦੇ ਖੁਦ ਦੇ ਨਹੀਂ ਹੋਏ, ਸਾਨੂੰ ਇੰਨਾ ਕੀ ਪਰੇਸ਼ਾਨ ਹੋ ਗਏ ਸੀ ਬਹੁਤ ਜ਼ਿਆਦਾ।
ਹੂੰ amrita warring ਤਾਂ ਕਹਿੰਦੀ ਮੈਂ ਧੀ ਐ ਹਲਕੇ ਦੀ।
ਨਹੀਂ, ਸਾਡੇ ਭਾ ਦੀ ਕੋਈ ਧੀ ਨਹੀਂ। ਮੇਰੇ ਘਰ ਵਾਲੇ ਦੀ ਲੱਤ ਟੁੱਟ ਗਈ, amrita warring ਪਤਾ ਲੈਣ ਜ਼ਰੂਰ ਆਈ ਤੇ ਅਸੀਂ ਖਾਸ ਬੰਦੇ ਹੋ ਕੇ, ਸਰਪੰਚ ਸਾਹਿਬ ਉਹਦਾ ਆਪਦਾ ਬੰਦਾ ਸੀ ਤੇ ਪਤਾ ਲੈਣ ਵੀ ਨਹੀਂ ਆਇਆ ਜੀ।
ਬਾਕੀ ਐ ਜੀ, ਪਹਿਲਾਂ ਤਾਂ ਭਰਾ ਬਣਦਾ ਸੀ ਇੱਥੇ, ਤੇ ਹੁਣ ਤੁਸੀਂ ਵੇਖੋ ਧੀ ਕਿਵੇਂ ਲੱਗੂਗੀ ਜੀ।
ਤੁਸੀਂ ਦੇਖੋ, ਤੇ ਇੱਕ ਪਾਸੇ ਸਾਡਾ ਆ ਕੇ ਪਹਿਲਾਂ ਪੋਤਾ ਨਾ ਹੁੰਦਾ ਸੀ ਤੇ ਹੁਣ ਸਾਡੇ ਪਿੰਡ ਦਾ ਜਵਾਈ ਬਣੀ ਜਾਂਦਾ ਸੀ ਉਹ। ਧੀ ਬਣਾ ਕੇ ਅੰਮ੍ਰਿਤਾ ਨੂੰ, ਫਿਰ ਸਾਡਾ ਤਾਂ ਜਵਾਈ ਬਣ ਗਿਆ ਉਹ।
ਪਹਿਲਾ ਪੁੱਤ ਨਹੀਂ,
ਪਹਿਲਾ ਪੁੱਤ ਸੀ ਇੱਥੋਂ ਦਾ ਉਹ। ਤੁਸੀਂ ਇਹ ਦੇਖੋ।
ਹੁਣ ਪਾਗਲ ਨਹੀਂ ਬਣੋਗੇ ਤੁਸੀਂ।
ਨਹੀਂ ਜੀ, ਹੁਣ ਨਹੀਂ ਬਣਦੇ, ਕਿਉਂਕਿ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਹੋ ਰਹੇ ਆ।
ਹਾਂ,
ਅਸੀਂ ਭਵਿੱਖ ਬਣਾਉਣਾ ਬੱਚਿਆਂ ਦਾ। ਅੱਜ ਜੇ ਮੈਂ ਵਰਕਰਿੰਗ ਕਰ ਰਹੀ ਹਾਂ ਨਾ, ਸਿਰਫ ਆ ਬੇਟੀਆਂ ਲਈ, ਤਿੰਨ ਬੇਟੀਆਂ ਮੇਰੀਆਂ ਤੇ ਮੈਂ
ਨਹੀਂ ਨਹੀਂ ਨਹੀਂ, ਤੁਸੀਂ ਤਾਂ ਕਰ ਰਹੇ ਹੋ ਵੀ ਰਾਜੇ ਨੇ ਤੁਹਾਡੀ ਪਾਵਰ ਨਹੀਂ ਚੱਲਣ ਦਿੱਤੀ, ਤਾਂ ਤੁਸੀਂ
ਨਹੀਂ ਨਹੀਂ, ਪਾਵਰ ਦੀ ਵੀ ਗੱਲ ਵੱਖਰੀ ਆ, ਪਰ ਪਾਵਰ ਦੇਣ ਦਾ ਵੀ ਹੱਕ ਵੀਰੇ ਉਹਨਾਂ ਦਾ। ਜਦੋਂ ਅਸੀਂ ਤੁਰ ਤੁਰ ਕੇ ਗਲੀ ਮਹੱਲਾ ਕੱਢ ਰਹੇ ਆ, ਤੁਰ ਤੁਰ ਕੇ ਇੰਨਾ ਵਿਹੜਾ ਕੱਢ ਰਹੇ ਆ, ਪਰ ਸਾਡਾ
ਕੀ ਲੱਗਦਾ ਕਿੰਨੀਆਂ ਵੋਟਰ ਜਿੱਤੋਗੇ?
ਅਸੀਂ ਬਹੁਤ ਵੱਧ ਵੋਟਾਂ ਤੇ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊ।
ਵਾਧੂ ਵੋਟਾਂ ਤੇ ਜੀ, ਵੱਡੀ ਲੀਡ ਨਾਲ ਜਿੱਤਾਂਗੇ ਜੀ ਅਸੀਂ,
ਵੱਡੀ ਲੀਡ ਨਾਲ,
ਬਹੁਤ
ਵੱਡੀ ਲੀਡ ਨਾਲ ਜਿੱਤਾਂਗੇ।
ਵੱਡੀ ਲੀਡ ਨਾਲ ਜਿੱਤਣਗੇ। ਚਲੋ ਤੁਸੀਂ ਕਰੋ ਪ੍ਰਚਾਰ ਜੀ। ਨਾ ਆਓ ਆਓ ਕਰੋ, ਤੁਸੀਂ ਵੱਡੀ ਗੱਲ ਕਰੋ ਕੋਈ। ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਵੀਰੇ ਇਹੀ ਚਾਹਣਾ ਚਾਹੁੰਦੀ ਵੀ ਸਰਪੰਚੀ ਝੂਠੀ ਸੀ ਮੈਂ, ਸਾਥੋਂ ਪੱਚੀ ਸਾਲ ਹੋ ਗਏ ਮੈਨੂੰ ਵੋਟਾਂ ਦੁੱਧ 'ਚ ਪਾਈ ਜਾਂਦੀ ਆ।
ਹਾਂ
ਜੇਕਰ ਹੁਣ ਸਾਡੀ ਗਰੀਬਾਂ ਦੀ ਵਾਰੀ ਆਈ ਸੀ ਨਾ, ਤੇ ਪਿੱਛਾ ਕਰਕੇ ਝਾਕਣ ਲੱਗ ਗਏ ਲੋਕ ਵੀ ਕਿਉਂਕਿ ਗਰੀਬ ਉੱਠੇ ਤਾਂ ਕਰਕੇ। ਪਾਰਟੀ ਨਾਲ ਤਾਂ ਹੀ ਰਲੇ ਆ, ਸਾਨੂੰ ਗੁੱਸਾ ਆ ਗਿਆ ਜਦੋਂ ਗਰੀਬ ਬੰਦੇ ਨੂੰ ਵੋਟ ਨਹੀਂ ਸਾਨੂੰ ਪਾਈ।
ਹੂੰ
ਜਿਹੜੀ ਪਾਰਟੀ ਗਰੀਬਾਂ ਦੀ ਗੱਲਬਾਤ ਸੁਣਦੀ ਆ, ਰਾਸ਼ਨ ਦਿੰਦੀ ਆ ਸਾਨੂੰ, ਪੰਜ ਲੱਖ ਦੇ ਕਾਰਡ ਬਣਾ ਕੇ ਦਿੱਤੇ ਆ ਸਾਨੂੰ, ਅਸੀਂ ਤਾਂ ਫਿਰ ਉਸ ਪਾਰਟੀ ਨੂੰ ਵੋਟ ਪਾਵਾਂਗੇ ਨਾ, ਅਸੀਂ ਕਿਉਂ ਪਾਈਏ?
ਸਾਡੇ ਨਾ ਕੁਛ ਇਹੋ ਜਿਹੇ ਬਜ਼ੁਰਗ ਆ ਜਿਹੜੇ ਸਾਡੇ ਪੈਸਿਆਂ ਵੱਲੋਂ ਹੀ।
ਮਕਾਨ ਸਾਨੂੰ ਕੋਈ ਨਹੀਂ ਮਿਲਿਆ, ਸਾਡੇ ਘਰ ਦੇ ਵਿੱਚ ਕੋਈ ਮਕਾਨ ਨਹੀਂ ਮਿਲਿਆਗਾ, ਕਿਉਂਕਿ ਜੇ ਮਕਾਨ ਉੱਤੋਂ ਆਏ ਸੀ, ਤਿੰਨ ਸੌ ਪੰਜ ਨੰਬਰ ਆ ਮੇਰੇ ਮਕਾਨ ਦਾ, ਉੱਤੋਂ ਆਇਆ ਸੀ, ਮੇਰਾ ਪਾਰਟੀ ਵਾਲਿਆਂ ਨੇ ਕਟਵਾ ਦਿੱਤਾ ਮਕਾਨ।
ਪੈਸਿਆਂ ਵਾਲ ਹਾਂ, ਨਾ ਕਟਵਾ।
ਚਲੋ ਕੋਈ ਨਾ, ਇਲੈਕਸ਼ਨ ਤੋਂ ਬਾਅਦ ਜੇ ਤੁਸੀਂ ਜਿੱਤ ਗਏ ਫਿਰ ਤਾਂ ਭਾਵੇਂ ਕੋਠੀਆਂ ਪਾ ਲਿਓ ਜੀ।
ਗਰੀਬਾਂ ਦੀ ਸਹਾਇਤਾ ਕਰਨੀ ਵੱਧ ਤੋਂ ਵੱਧ। ਹਾਂ, ਗਰੀਬਾਂ ਦੀ।
ਅਸੀਂ ਆਪਦਾ ਮਕਾਨ ਮਗਰੋਂ ਪਾਵਾਂਗੇ, ਪਹਿਲਾਂ ਲੋਕਾਂ ਨੂੰ ਦਿਖਾਵਾਂਗੇ।
ਅੱਜ ਲਾ ਐਂਡ ਆਰਡਰ ਕਿੱਡਾ ਮਾੜਾ ਹੋਇਆ ਪਿਆ, ਕੋਈ ਬੰਦਾ ਤੁਰ ਨਹੀਂ ਸਕਦਾ ਰਸਤੇ ਦੇ ਵਿੱਚ। ਮੋਦੀ ਸਰਕਾਰ ਦੀ ਇਹ ਗਾਰੰਟੀ ਹੈ ਵੀ ਲਾ ਐਂਡ ਆਰਡਰ ਵਧੀਆ ਆਊਗਾ, ਹਰੇਕ ਗਰੀਬ ਤੋਂ ਗਰੀਬ ਤੋਂ ਲੈ ਕੇ ਜ਼ਿਮੀਂਦਾਰ, ਵਪਾਰੀ ਵਰਗ, ਹਰੇਕ ਵਰਗ ਦੀ ਗੱਲ।
ਗਰੀਬ ਪਰਿਵਾਰ ਦੀ ਮੋਦੀ ਸੁਣੂਗਾ, ਹੋਰ
ਕਰੋ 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 ਤੁਸੀਂ। ਓਕੇ ਜੀ, ਸਤਿ ਸ੍ਰੀ ਅਕਾਲ। ਵੋਟਾਂ ਮੰਗਣ ਵੇਲੇ ਵੀ ਕਮਾਲ ਹੀ ਹੋ ਜਾਂਦੀਆਂ ਜੀ।
ਗਰੀਬ ਬੰਦੇ ਖੜ ਗਏ।
ਓਏ ਹੋਏ ਹੋਏ ਹੋਏ।
ਉਹ ਵੋਟਾਂ ਦਾ ਗਰੀਬਾਂ ਗਰੀਬਾਂ ਦਾ ਸਰਪੰਚ।
ਸਹੀ ਹੈ।
ਸਰਪੰਚ ਤਾਂ ਗਰੀਬਾਂ ਦਾ ਬਣਾਇਆ।
ਬਾ- ਕੋਈ ਨਾ ਕੋਈ ਨਾ ਕੋਈ ਨਾ। ਸਹੀ ਹੈ।
ਭਾਈ, ਤੁਹਾਡੇ ਗਰੀਬਾਂ ਦਾ ਸਰਪੰਚ ਬਣਾਇਆ, ਹੋਰ ਕਿਹਦਾ ਬਣਾਇਆ?
ਹੁਣ ਸਰਪੰਚ ਕਿਹਦਾ ਬਣਿਆ?
ਸਰਪੰਚ ਇਹਨਾਂ ਦਾ ਹੀ ਆ, ਗਰੀਬਾਂ ਦਾ ਹੀ।
ਗਰੀਬਾਂ ਦਾ ਹੀ।
ਹਾਂ, ਗਰੀਬਾਂ ਦਾ ਹੀ ਆ, ਤੁਹਾਡਾ ਹੀ, ਗਰੀਬਾਂ ਦਾ ਹੀ ਆ ਸਰਪੰਚ।
ਚਲੋ ਤੁਸੀਂ ਜਾਓ, ਸਾਨੂੰ ਗੱਲ ਕਰ ਲੈਣ ਦਿਓ। ਸੋ ਇਹ ਰੌਣਕ ਹੈ ਦੋਦੇ ਪਿੰਡ ਦੀ, ਮਾਹੌਲ ਪੂਰਾ ਬਣਿਆ ਪਿਆ ਵਿਆਹਾਂ ਵਾਲਾ।
ਪੂਰਾ ਯਾਰ, ਪੂਰਾ ਪੂਰਾ ਬੰਬ ਕੱਢੀ ਪਿਆ ਜਮਾਂ। ਇਹ ਕਿਸੇ ਕੀ ਬੰਦਾ ਕੀ ਇਹ।
ਵੈਸੇ ਇੱਕ ਚੀਜ਼ ਕਹਿੰਦੇ ਕਹਿੰਦੇ ਮਨਪ੍ਰੀਤ ਨੇ ਐਸਸੀ ਵੋਟ ਨੂੰ ਬੜਾ ਖਿੱਚਿਆ।
ਇਹਦਾ ਇਹਦਾ ਬੰਦਾ ਸੀ ਸਰਪੰਚ।
ਅੱਛਾ।
ਉਹ ਜਿਹੜੀ ਪ- ਪਹਿਲਾਂ ਐਂ ਮਾਰਦੀ ਹੈ ਤੇ ਸਰਦਾਰ ਜੀ ਉਹ ਜੇ ਬ- ਬ- ਫੜਿਆ ਹੋਇਆ ਵੀ ਛਡਾਇਆ ਉਹਨੇ।
ਰਾਜੇ ਨੇ?
ਰਾਜੇ ਨੇ।
ਹੋਰ ਆਇਆ ਕਰੇ।
ਹੈ, ਇਹਦਾ ਬੰਦਾ ਸਰਪੰਚ ਸੀ, ਉਹਨੇ ਜਿਹੜਾ ਕੋਈ ਕਰਿਆ ਉਹਨੂੰ ਫੜੇ ਨੂੰ ਵੀ ਛਡਾਇਆ ਹੈ ਤੇ ਸਾਰਾ ਕੁਝ ਇਹਦਾ ਕਰਦਾ ਰਿਹਾ। ਤੇ ਹੁਣ ਜਿਹੜੀ ਹੈਗੀ ਹੈ ਇਹ ਮ, ਪਿੰਡ ਦੇ ਵਿੱਚ ਇਹਨਾਂ ਨੇ ਕੰਮ ਕਰੇ ਨਹੀਂ ਤੇ ਬੋਤਲਾਂ ਪੀ ਕੇ ਘਰੇ ਬਹਿ ਜਾਂਦਾ ਸੀ। ਜੇ ਕੋਈ ਵਿਆਹ ਤੇ ਸਾਦਾ ਸੀ ਤੇ ਤਾਂ ਉਹ ਸਰਦਾਰ ਜੀ ਪੰਜ ਸੱਤ ਇਹੋ ਜਿਹੇ ਹੋਰ ਲੈ ਜਾਂਦਾ ਤੇ ਅਗਲੇ ਤਾਂ ਉੱਥੇ ਸੌ ਸੌ ਦੇਣਾ ਤੇ ਅਗਲੇ ਦਾ ਦਸ ਹਜ਼ਾਰ ਦੀ ਸ਼ਰਾਬ ਡਾ ਆਉਣੀ।
ਦੱਸੋ ਜੀ।
ਹੈ, ਤੇ ਜਿਹੜਾ ਸੀਗਾ
ਆ ਤੁਹਾਡੇ ਪੁਰਾਣੇ ਯਾਰ ਦੀ ਫੋਟੋ ਤੁਹਾਡੇ ਹੱਥ 'ਚ ਆ।
ਚਲੋ ਆਪਾਂ ਨੂੰ ਤਾਂ ਕੋਈ ਗੱਲ ਨਹੀਂ। ਹਾਂ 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 ਹਾਂ, ਇਹ ਜਿਹੜੀ ਸੀਗੀ ਹੁਣ ਵੀ ਮੈਂ ਤਾਂ ਮੇਰੇ ਐਂ ਤਾਂ ਘਰੇ ਵੀ ਫੋਟੋ, ਘਰੇ ਮੇਰੇ ਫੋਟੋਆਂ ਵੱਡੀਆਂ ਲੱਗੀਆਂ ਇਹਦੀਆਂ।
ਦੇਖ ਤਾਂ ਲਓ ਫੋਟੋ ਦੀ।
ਅੱਛਾ। ਇਹਦੇ ਨਾਨੇ ਦੀ ਨਾ, ਇਹਦੇ ਨਾਨੇ ਦੀ ਤੇ ਮ, ਮਤਲਬ ਮੇਰੇ ਸਹੁਰੇ ਦੀ ਪੱਗ ਵੱਟੀ ਐ, ਤਾਂ ਹੀ ਮੈਂ ਇਹਦੇ ਬੰਨੀ ਨੇ।
ਮਨਪ੍ਰੀਤ ਬੰਨੀ ਪੱਗ ਵੱਟ ਭਰਾ ਸੀ ਹੈ।
ਪਣਕ ਇਹਦਾ ਨਾਨਾ ਤੇ ਮੇਰਾ ਸਹੁਰਾ ਪੱਗ ਵੱਟ ਸੀਗੇ।
ਘਰੇ ਤੁਸੀਂ ਫੋਟੋ ਲਾਈ ਹੋਈ ਹੈ ਇਹਨਾਂ ਦੀ, ਇਹਨਾਂ ਇਹਨਾਂ ਦੀ ਫੋਟੋ ਘਰੇ ਲੱਗੀ, ਪਰ ਕਹਿੰਦੇ ਵੋਟ ਨਹੀਂ ਪਾਉਣੀ।
ਨਹੀਂ, ਵੋਟ ਉਦੋਂ ਪਾਈਆਂ, ਹੁਣ ਨਹੀਂ। ਕਿਉਂ ਹੁਣ ਫਿਰ ਜਦੋਂ ਇੱਕ ਬਦਲ ਬਿੰਦੇ ਬਿੰਦੇ ਬਦਲਿਆ ਨਹੀਂ ਜਾਂਦਾ।
ਪਰ ਨਹੀਂ ਆ।
ਪਰੇ ਹੋ ਜਾ।
ਆ ਸੱਥ ਦੇ ਵਿੱਚ, ਸੱਥ 'ਚ ਨਹੀਂ ਨਹੀਂ ਸਰੋਪਾ ਨਹੀਂ ਬੀਜੇਪੀ ਦਾ ਪਵਾਉਣਾ, ਬਾਬੇ ਨੂੰ ਗੁੱਸਾ ਹੀ।
ਇਹ ਤੂੰ ਕੀ ਨਾ, ਮੇਰੀ ਪੱਗ ਵੱਟੀ ਰਹੀ ਆ, ਮੈਂ ਵੋਟਾਂ ਵੀ ਪਾਉਂਦਾ ਰਿਹਾ, ਸਾਰਾ ਕੁਝ ਕਰਦਾ ਰਿਹਾ, ਪਰ ਹੁਣ ਨਹੀਂ ਪਾਉਂਦਾ।
ਬਾਬੇ ਝੇਡਾਂ ਕਰਦੇ ਹੀ। ਚਲੋ ਚਲੋ।
ਜਿਹੜੇ ਸਰੋਪੇ ਚੱਕੀ ਫਿਰਦਾ।
ਕੀ ਕੀ ਲੱਗਦਾ ਮਾਹੌਲ ਬਾਈ ਕਿੱਧਰ?
raja warring ਬੱਲੇ ਬੱਲੇ ਜੀ, ਅਮਰ ਤੰਗੜ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ?
ਬਾਕੀ ਹਰ ਥੱਲੇ ਜੀ।
ਓਏ ਹੋਏ ਹੋਏ।
ਹਾਂਜੀ।
ਇਹਨਾਂ ਗਰੀਬਾਂ ਦਾ ਸਰਪੰਚ ਬਣਾਇਆ ਜਿਹੜੇ ਯਾਰ ਸਾਨੂੰ ਵੋਟਾਂ ਨਹੀਂ ਪਾਈਆਂ ਤੇ ਉਹ ਵੋਟਾਂ ਸਾਡੀਆਂ ਗਈਆਂ ਕਿੱਧਰ?
ਤੁਹਾਡੀ ਸਰਪੰਚੀ ਰਿਜ਼ਰਵ ਹੋ ਗਈ ਸੀਗੀ?
ਹਾਂ, ਰਿਜ਼ਰਵ ਹੈ ਤੇ ਇਹ- ਇਹਨਾਂ ਨੂੰ ਪਾਈਆਂ, ਪੁੱਛ ਕੇ ਵੇਖ ਲਓ ਵੀ ਫਿਰ ਹੁਣ
ਇੱਕ ਚੀਜ਼ ਤਾਂ ਸਮਝ ਲੱਗੀ, ਕਿਉਂਕਿ ਅ, ਜਿੰਨੇ ਵੀ ਆਪਾਂ ਸ਼ੋਅ ਦੇਖ ਰਹੇ, ਜਿਹੜੇ ਐਨਾਲਾਈਜ਼ ਕਰ ਰਹੇ manpreet badal ਦੀ ਪੋਲਿਟਿਕਸ ਨੂੰ, ਮਨਪ੍ਰੀਤ ਨੇ ਹੁਣ ਤੱਕ ਐਸਸੀ ਵੋਟ ਨੂੰ ਕਾਫੀ ਟਾਰਗੇਟ ਕੀਤਾ giddarbaha ਹਲਕੇ ਦੇ ਵਿੱਚ, ਬੇਸ਼ੱਕ ਉਹ ਘਰਾਂ ਦੀ ਗੱਲ ਹੋਵੇ ਜਾਂ ਸਰਪ ਹਨਾ ਬਾਈ, ਵੀ ਕਈ ਪਿੰਡਾਂ 'ਚ ਦੇਖਿਆ ਕਿ ਐਸਸੀ ਵੋਟ ਖੁੱਲ੍ਹ ਕੇ ਸਪੋਰਟ ਦੇ ਵਿੱਚ ਹੈ ਮਨਪ੍ਰੀਤ, ਇਹ ਵੋਟ ਬੈਂਕ ਵਧੀਆ ਲੈ ਜਾਊਗੇ।
ਆ ਇਸ ਤੇ ਕੰਮ ਜਾਨੀ ਮਨਪ੍ਰੀਤ ਹੁਣ ਵੀ ਇਹ ਇਸ ਨੂੰ ਪ- ਪੁਰਾਣਾ ਸਰਪੰਚ ਕਰਕੇ ਉਹਨੇ ਹੱਥ ਪਾਇਆ ਹੈ।
ਵੀ ਹਾਂ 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 ਹਾਂ, ਤੇ ਉਹ ਜਾਨੀ ਸਰਪੰਚ ਗਰੀਬਾਂ ਦਾ ਹੀ ਜਿਹੜੀ ਹੈ ਨਹੀਂ ਪਾਈ, ਤੇ ਵੋਟਾਂ ਅਸੀਂ ਇਹਨਾਂ ਨੂੰ ਹੀ ਪਾਈਆਂ, ਫਿਰ ਕਿਹਨੂੰ ਪਾਈਆਂ ਜੋ ਸਰਪੰਚ ਹੀ ਸੀ।
ਵੀ ਚੱਲ ਸਰਪੰਚ ਸੀਗਾ। ਹਾਂ, ਇਹ ਹਾਂ, ਝੂਠ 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 ਬੋਲਦੇ ਆ।
ਹਾਂ, ਝੂਠ ਬੋਲ ਰਹੇ ਹੈ। ਹਾਂ ਹਾਂ,
ਹਾਂ, ਇੱਕ ਨਵੀਂ ਨਵੀਂ ਗੱਲ, ਤਿੰਨਾਂ ਪਾਰਟੀਆਂ ਦੇ ਉਲਟ ਕਿਹਨੂੰ ਪਾਉਣੀ ਵੋਟ?
ਵੋਟ ਕਾਲਾ ਬਟਨ ਨੱਪਾਂਗੇ।
ਹਾਂ, ਨੋਟ ਮਿਲੂਗੇ ਫਿਰ?
ਹਾਂ, ਨਹੀਂ, ਉਹ ਦੂਜਾ ਨੱਪਾਂਗੇ ਵੀ ਜਿਹੜਾ ਕੈਂਸਲ ਹੀ ਹੋਣ।
ਆਹਾਂ, ਮਤਲਬ ਤੁਸੀਂ ਤਿੰਨ ਤਿੰਨ ਤਿੰਨੇ ਲੁੱਟ ਗਏ।
ਹਾਂ, ਖਾ ਗਏ ਤਿੰਨੇ ਹੀ। ਕੀਤਾ ਕੀ ਹੈ ਇਹਨਾਂ ਨੇ? ਸਾਡਾ ਕੋਈ
ਤੁਹਾਡਾ ਪਸੰਦੀਦਾ ਉਮੀਦਵਾਰ ਕਿਹੜਾ ਸੀਗਾ?
ਹੈ ਸਾਡੇ ਤਾਂ ਇੱਥੇ ਪਸੰਦ ਦਾ ਸੀਗਾ, ਪਹਿਲਾਂ ਰਹੇ ਆ।
ਬਸ ਹੁਣ ਗੱਲ ਨਹੀਂ ਆਉਂਦੀ।
ਬਸ
ਕੌਣ ਹਰ ਚਰਨ ਵਰਗੇ ਰਹੇ ਆ, ਉਹਨਾਂ ਦੀ ਕਰਨ ਰੀਸ ਹੈ ਕੋਈ ਵੀ ਪਾਰਟੀ ਜਾਂ ਬੇਅੰਤ ਹੋਰਾਂ ਦੀ ਕਰਨ ਕੋਈ ਮਦਦ ਪਾਰਟੀ ਹੈ, ਉਹ ਜਿਹੇ ਕੰਮ ਜਿਹੜੇ ਉਹਨਾਂ ਨੇ ਕੀਤੇ ਆ।
ਬਿਆਨ ਤੋਂ ਮੌਕੇ ਤੇ ਮਾਰੀ ਗਿਆ ਲੱਤਾਂ, ਜਿੱਤਦਾ ਉਹਦਾ ਮਨਪ੍ਰੀਤ ਗਿਆ।
ਹੈ,
ਬਿਆਨ ਤੇ ਜੇ ਮਾਰੀ ਗਿਆ ਲੱਤਾਂ, ਜਿੱਤਦਾ ਉਹਦਾ ਮਨਪ੍ਰੀਤ ਗਿਆ।
ਗੱਲ ਸੁਣ, ਜਿੰਨੀਆਂ ਵੋਟਾਂ ਤੇ ਉਹਨੇ ਕੀਤਾ, ਜਿੰਨੀਆਂ ਵੋਟਾਂ ਤੇ ਉਹਨੇ ਹਰਿਆ, ਜਿੱਤ ਹੋਈ ਐ ਇੰਨੀ ਚ।
ਬਸ ਠੀਕ ਆ। ਸੋ ਇਹ ਪੂਰੀ ਉਹ ਬਸ ਹੁਣ ਨਹੀਂ ਲੜਨਾ ਆਪਾਂ, ਬਸ ਬਸ, ਬਹੁਤ ਆ ਬਹੁਤ ਆ ਬਹੁਤ ਆ।
ਚੀਫ ਮਿਨਿਸਟਰ ਹੁੰਦਾ ਨਾ, ਤੇ ਹੋਰ ਚੀਫ ਮਿਨਿਸਟਰ ਰੌਲਾ ਪਾ ਕੇ ਜਿੱਤ ਜਾਂਦਾ, ਉਹਦਾ ਹੀ ਮੈਂ ਬੈਠਾ
ਉਹ ਨਹੀਂ।
ਆ ਉਦੋਂ ਆ ਉਦੋਂ ਆ ਜਿਤਾਇਆ ਸੀਗਾ ਜਦੋਂ ਬੇਅੰਤ ਮਾ ਕੇ ਪਹਿਲੀ ਵਾਰੀ ਮੈਂ ਉਦੋਂ ਜਦੋਂ ਆਹ ਇਲੈਕਸ਼ਨ ਸੀਗਾ, by election, by election.
ਜਿੱਤਣਾ।
ਹੁਣ ਉਹ ਬਦਲਿਆ, ਉਹ ਬਦਲਿਆ, ਮੈਂ ਨਹੀਂ ਬਦਲਿਆ।
ਅੱਛਾ, ਬੇ- ਬੇਅੰਤ ਆ, ਇੱਕ ਮਿੰਟ ਖੜ ਜਾਓ।
ਆ ਪਹਿਲੀ ਵਾਰੀ ਮੈਂ ਜਿਤਾਇਆ ਆ ਬੇਅੰਤ ਵੇਲੇ ਜਿਤਾਇਆ ਜਦੋਂ ਇਹਦਾ ਬੇਅੰਤ ਦਾ ਇਲੈਕਸ਼ਨ ਸੀ।
ਬੇਅੰਤ ਇਹਨੂੰ ਹਰਾਉਣ ਆਏ ਸੀਗੇ
ਹਾਂ, ਬੇਅੰਤ ਇਹਨੂੰ ਹਰਾਉਣ ਆਇਆ ਸੀਗਾ।
ਤੇ ਅੱਜ ਬੇਅੰਤ ਦਾ ਪੁੱਤ ਇਹਨੂੰ ਜਿਤਾਉਣ ਆਇਆ।
ਹਾਂ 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 ਹਾਂ, ਇਹ ਵੇਲੇ ਇਹਨਾਂ ਦੇ ਕੰਮ।
ਤੁਸੀਂ ਐਵੇਂ ਲੜੀਆਂ ਨੇ ਆਪਸ ਚ ਹੈ ਹੁਣ ਤਾਂ।
ਹੁਣ ਨਹੀਂ ਜਿੱਤਦਾ ਇਹ। ਨਹੀਂ, ਹੁਣ ਨਹੀਂ ਜਿੱਤਦਾ ਜੀ।
ਓਏ ਹੋਏ ਹੋਏ ਹੋਏ, ਸਿੱਧੀਆਂ ਹੀ ਗੱਲਾਂ। ਸੋ ਇਹ ਆ ਦੋਦਾ ਪਿੰਡ, ਬਹੁਤ ਜ਼ਿਆਦੀਆਂ ਵੋਟਾਂ ਹੈਗੀਆਂ, ਜਿੱਤ ਹਾਰ ਕਿੱਧਰ ਨੂੰ। ਇੱਕ ਹੋਰ ਟੈਂਪੂ ਆਈ ਜਾਂਦਾ ਕੋਈ, ਹੈਨਾ? ਕਿਹਦੀ ਆਵਾਜ਼ ਆ ਗਈ ਇਹ? ਗਿੱਦੜਬਾਹੇ ਦਾ ਹੋਏਗਾ ਵਿਕਾਸ। ਕਮਾਲ ਦੀ ਗੱਲ, ਮਾਹੌਲ ਇੱਥੇ ਵਿਆਹ ਵਰਗਾ, ਪਰ ਲੋਕ ਵੀ ਸਵਾਦ ਲੈ ਰਹੇ, ਸਵਾਲ ਵੀ ਪੁੱਛ ਰਹੇ ਆ ਕਿ ਭਰਾਵਾ ਕੀਤਾ ਕੀ। ਸੋ ਦੇਖਣ ਵਾਲੀ ਗੱਲ ਹੋਊਗੀ ਕਿ ਜਿੱਤਦਾ ਕੌਣ ਆ। ਤੇ ਤੁਸੀਂ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ।